ਹਾਂਜੀ, ਅੱਜ ਦੀ ਤਾਜ਼ਾ ਅਪਡੇਟ, ਗੁਰਲੀਨ ਨੇ ਖੁਦ ਦੱਸੀ ਆਪਣੀ ਲਵ ਸਟੋਰੀ, ਕਿਵੇਂ ਪਿਆਰ ਪਿਆ, ਕਿਵੇਂ ਹੋਈ ਗੱਲਬਾਤ, ਕਿੱਥੇ ਮਿਲੇ, ਕਿੱਥੇ ਚੱਲੀਆਂ ਗੱਲਾਂ, ਪੂਰਾ ਸੱਚ ਜਾਣਨ ਲਈ ਦੇਖੋ ਆ ਪੂਰੀ ਵੀਡੀਓ। ਅਤੇ ਗੁਰਲੀਨ ਨੇ ਦੱਸਿਆ ਕਿੰਨੇ ਸਾਲ ਦਾ ਪੁਰਾਣਾ ਹੈ ਰਿਸ਼ਤਾ, ਆਜੋ ਜਾਣੋ, ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel social media update ਉੱਤੇ, ਜਿੱਥੇ ਤੁਹਾਨੂੰ ਮਿਲਦੀ ਹੈ ਪੰਜਾਬੀ ਸੋਸ਼ਲ ਮੀਡੀਆ ਅਤੇ ਇੰਡਸਟਰੀ ਦੀ ਹਰ ਵੱਡੀ ਖਬਰ ਸਭ ਤੋਂ ਪਹਿਲਾਂ। ਅੱਜ ਦੀ ਸਭ ਤੋਂ ਚਰਚਿਤ ਖਬਰ, ਹਰਸ਼ ਫਿਲਮ ਨਾਲ ਲੋਕਾਂ ਦੇ ਦਿਲ ਜਿੱਤਣ ਵਾਲੀ ਅਦਾਕਾਰ ਗੁਰਲੀਨ ਨੇ ਆਖਿਰਕਾਰ ਆਪਣੀ ਨਿੱਜੀ ਜ਼ਿੰਦਗੀ ਬਾਰੇ ਵੱਡਾ ਖੁਲਾਸਾ ਕਰ ਦਿੱਤਾ। ਲਵ ਮੈਰਿਜ ਦੀ ਸ਼ੁਰੂਆਤ, ਗੁਰਲੀਨ ਨੇ ਦੱਸਿਆ ਕਿ ਦੋਸਤੀ ਨਾਲ ਸ਼ੁਰੂ ਹੋਇਆ ਰਿਸ਼ਤਾ ਸਮੇਂ-ਸਮੇਂ ਨਾਲ ਪਿਆਰ ਵਿੱਚ ਬਦਲ ਗਿਆ। ਰੋਜ਼ ਦੀਆਂ ਗੱਲਾਂ, ਇੱਕ ਦੂਜੇ ਦੀ ਸਮਝ ਅਤੇ ਸਹਾਰੇ ਨਾਲ ਇੱਕ ਦੂਜੇ ਦੀ ਇੱਜ਼ਤ ਕਰਨ ਨਾਲ ਦੋਹਾਂ ਨੂੰ ਇੱਕ ਦੂਜੇ ਦੇ ਕਰੀਬ ਲੈ ਆਈ। ਅਤੇ ਫਿਲਮ ਦੇ ਸ਼ੂਟਿੰਗ ਟਾਈਮ ਹੋਈਆਂ ਸੀ ਬਹੁਤ ਇਹੋ ਜਿਹੀਆਂ ਗੱਲਾਂ, ਜਿਹਦੇ ਨਾਲ ਹੌਲੀ-ਹੌਲੀ ਰਿਸ਼ਤੇ ਨੂੰ ਇੱਕ ਚੰਗੀ ਸ਼ੁਰੂਆਤ ਮਿਲੀ। ਗੁਰਲੀਨ ਨੇ ਦੱਸਿਆ ਕਿ ਸਾਡੀ ਪਹਿਲੀ ਗੱਲਬਾਤ ਅੱਜ ਤੋਂ ਦਸ ਸਾਲ ਪਹਿਲਾਂ ਹੋਈ ਸੀ ਇੱਕ ਫਿਲਮ ਦੇ ਸ਼ੂਟ 'ਚ। ਉਸ ਤੋਂ ਬਾਅਦ ਹੌਲੀ-ਹੌਲੀ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਤੇ ਪਿਆਰ ਗੂੜ੍ਹਾ ਹੁੰਦਾ ਗਿਆ। ਵਿਆਹ ਦਾ ਫੈਸਲਾ, ਗੁਰਲੀਨ ਮੁਤਾਬਕ ਜਦੋਂ ਦੋਵਾਂ ਨੂੰ ਇੱਕ ਯਕੀਨ ਹੋ ਗਿਆ ਕਿ ਇਹ ਰਿਸ਼ਤਾ ਜ਼ਿੰਦਗੀ ਭਰ ਦਾ ਹੈ, ਤਾਂ ਪਰਿਵਾਰ ਨਾਲ ਗੱਲ ਕਰਕੇ ਵਿਆਹ ਕਰਨ ਦਾ ਫੈਸਲਾ ਲਿੱਤਾ ਗਿਆ। ਬਿਨਾਂ ਕਿਸੇ ਵੱਡੇ ਦਿਖਾਵੇ ਦੇ ਸਾਦਗੀ ਅਤੇ ਪਰਿਵਾਰਿਕ ਮਾਹੌਲ 'ਚ ਵਿਆਹ ਹੋਇਆ। ਪਰਿਵਾਰ ਦਾ ਸਹਿਯੋਗ, ਗੁਰਲੀਨ ਨੇ ਕਿਹਾ ਕਿ ਪਰਿਵਾਰ ਦੀ ਸਹਿਮਤੀ ਅਤੇ ਦੁਆ ਨੇ ਇਸ ਰਿਸ਼ਤੇ ਨੂੰ ਹੋਰ ਮਜ਼ਬੂਤ ਬਣਾਇਆ। ਗੁਰਲੀਨ ਅਤੇ ਗੁਰਲੀਨ ਦੇ ਹਸਬੰਡ ਦੀ ਕੀ ਹੈ ਉਮਰ, ਆਜੋ ਜਾਣੋ। ਹਾਂਜੀ, ਸੂਤਰਾਂ ਮੁਤਾਬਕ ਗੁਰਲੀਨ ਦੀ ਉਮਰ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ ਹੈ ਅਤੇ ਮੁੰਡੇ ਦੀ ਉਮਰ ਹੈ ਪੱਚੀ ਤੋਂ ਤੀਹ ਸਾਲ ਦੇ ਵਿੱਚ। ਪਰ ਕਦੇ ਵੀ ਪਿਆਰ ਅਤੇ ਵਿਆਹ ਵਿੱਚ ਏਜ ਮੈਟਰ ਨਹੀਂ ਕਰਦੀ, ਇੱਕ ਦੂਜੇ ਦੀ ਅੰਡਰਸਟੈਂਡਿੰਗ ਅਤੇ ਪਿਆਰ ਮੈਟਰ ਕਰਦਾ ਏ। ਇਸ ਲਈ ਇਹਨਾਂ ਦੋਨਾਂ ਨੇ ਵਿਆਹ ਦਾ ਫੈਸਲਾ ਲਿੱਤਾ ਤੇ ਵਿਆਹ ਕਰਵਾ ਲਿੱਤਾ ਗਿਆ। ਸੋਸ਼ਲ ਮੀਡੀਆ ਤੇ ਰੌਲਾ ਮਚਿਆ, ਕੀ ਹੈ ਪੂਰਾ, ਆਜੋ ਜਾਣੋ। ਜਿਵੇਂ ਹੀ ਇਹ ਖਬਰ ਸਾਹਮਣੇ ਆਈ, ਫੈਨਸ ਵੱਲੋਂ ਵਧਾਈਆਂ ਅਤੇ ਪਿਆਰ ਭਰੇ ਮੈਸੇਜ ਆਉਣੇ ਲੱਗ ਪਏ। ਤੁਹਾਡੀ ਰਾਏ ਕੀ ਹੈ? ਕੀ ਤੁਹਾਨੂੰ ਗੁਰਲੀਨ ਦੀ ਇਹ ਸਾਦਗੀ ਤੇ ਪਿਆਰੀ ਲਵ ਸਟੋਰੀ ਚੰਗੀ ਲੱਗੀ? ਕਮੈਂਟ ਕਰਕੇ ਜਰੂਰ ਦੱਸੋ ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਸੋਸ਼ਲ ਮੀਡੀਆ ਅਪਡੇਟ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।